ਪੈਸੇ ਸੀਗੇ?
1 ਲੱਖ ਸੀ।
ਲੱਖ ਰੁਪਈਆ ਸੀ ਨਾ ਉਹਨਾਂ ਦਾ, ਇਹਨੇ ਥੱਦੀਆਂ ਸੀ ਭਾਜੀ। ਆ ਨਹੀਂ, ਦੋ ਤੀਵੀਆਂ ਸੀ। ਉਹ ਨਹੀਂ, ਉਹ ਮੈਨੂੰ ਲਫਾਫਾ ਪਾਟਾ ਲੱਗਾ, ਮੈਂ ਕਿਹਾ ਲੱਗਦਾ ਅੰਕਲ ਦੇ ਪੈਸੇ ਕੱਢ ਲਏ। ਮੈਂ ਦੇਖ ਲਏ, ਆਹੀ ਆ, ਆਹ ਲਾਲ ਸੂਟ ਵਾਲੀ, ਹਾਂ ਦੇ, ਹਾਂ ਦੇ, ਆਹ, ਹਾਂ, ਹਾਂ ਦੇ। ਝੋਲਾ, ਝੋਲਾ ਚੈੱਕ ਕਰ ਲੈ ਭਾਜੀ। ਇਹਦੇ ਕੋਲ, ਇਹਦੇ ਕੋਲ ਹੀ ਆ। ਆਹ ਸਿੱਟ ਤੇ, ਆਹ ਸਿੱਟ ਤੇ, ਆਹ ਦੇ। ਕਿਆ ਹੋ ਗਿਆ? ਪੈਸੇ ਲੁਕੋ ਕੇ ਲੈ ਕੇ ਗਈ।
ਪੁਲਿਸ ਚੌਂਕੀ ਨੂੰ ਨਾ ਫੋਨ, ਸ਼ਰਮ ਕਰੋ।
ਪੈਸੇ ਕੱਢ ਲਏ, ਆ ਦੇ ਤਾਂ। ਆ ਹੁਣ ਸਿੱਟ ਦਿੱਤੇ ਥੱਲੇ। ਸਾਰੇ ਕੱਢ ਲਏ, ਲੱਖ ਰੁਪਈਆ ਕੱਢ ਲਿਆ। ਆਹ ਦੇ। ਆ ਲੈ, ਇਹਦੇ ਥੱਪੜ ਤਾਂ ਮਾਰੋ ਉਹਨੂੰ, ਰੋਕ ਲਾ, ਰੋਕ ਲਾ। ਅੱਛੇ ਥੱਲੇ ਦਸੜ ਸਿੱਟ ਤੇ ਪੈਸੇ। ਪੈਸੇ ਸਿੱਟੇ ਨੇ ਉੱਥੇ। ਤੇਰੇ ਹੱਥ 'ਚ ਪੈਸੇ ਸੀਗੇ ਨਾ?
ਨਹੀਂ, ਮੇਰੇ ਮੈਂ ਨਹੀਂ।
ਤੇਰੇ ਹੱਥ 'ਚ ਸੀਗੇ, ਮੈਂ ਦੇਖੇ ਤੇਰੇ ਹੱਥ 'ਚ। ਤੇਰਾ ਹੁਲੀਆ ਦੇਖ ਕੇ ਮੈਨੂੰ ਪਹਿਲੇ ਪਤਾ ਲੱਗ ਗਿਆ ਵੀ ਕੋਈ ਪੈਸੇ ਇਹਦੇ ਨਹੀਂ ਹੈਗੇ। ਆਹ ਦੇ ਲਫਾਫਾ ਹੀ ਨਹੀਂ ਪਾੜਿਆ। ਆਹ ਦੇ, ਆਹ ਦੇ। ਇਹ ਲਫਾਫਾ ਤੁਹਾਡੇ ਰੋ ਮਾਰਿਆ। ਹਜੇ ਵੀ ਨਾ ਪਾਵੇ ਇਹਦੇ ਵਿੱਚ, ਇਹਨੂੰ ਫੜ ਕੇ ਰੱਖੋ। ਬਲੇਡ ਮਾਰਿਆ ਨਹੀਂ, ਬਲੇਡ ਮਾਰਿਆ ਨਹੀਂ।
ਚੌਂਕੀ ਦਾ ਨੰਬਰ ਹੈਗਾ?
ਮੈਂ ਦੇਖਿਆ, ਮੈਂ ਦੇਖੇ ਇਹਦੇ ਹੱਥ 'ਚ ਪੈਸੇ। ਮੈਂ ਇਹਦੇ ਹੱਥ 'ਚ ਪੈਸੇ ਦੇਖ ਲਏ। ਇਹ ਉੱਤਰਦੀ ਦੇ ਦੇਖੇ, ਮੈਂ ਕਿਹਾ ਕੋ ਇੰਨੇ ਪੈਸੇ ਕਿੱਥੋਂ ਆ ਗਏ? ਜਦੋਂ ਤੁਹਾਡਾ ਲਫਾਫਾ ਪਾਟਾ, ਮੈਨੂੰ ਸ਼ੱਕ ਪਈ। ਮੈਂ ਕਿਹਾ ਅੰਕਲ ਦਾ ਲੱਗਦਾ ਲਫਾਫਾ ਪਾਟਾ, ਇਹ 'ਚੋਂ ਪੈਸੇ ਕੱਢੇ। ਪਰ ਇਹਨਾਂ ਦਾ ਹੁਲੀਆ ਦੇਖ ਕੇ, ਇਹ ਉਹ ਜਨਾਨੀ ਨਾਲ ਇੱਕ ਉਹ ਪੀਲੇ ਸੂਟ ਵਾਲੀ, ਉਹ ਵੀ, ਇਹ ਦੋਏ ਜਾਣੀਆਂ। ਮੈਂ ਕਿਹਾ ਇਹਨਾਂ ਦਾ ਹੁਲੀਆ ਲਾ ਕੇ ਤਾਂ ਲੱਗਦਾ ਨਹੀਂ ਇਹਨਾਂ ਕੋਲ ਭੈਣ ਚੋ ਇੰਨੀਆਂ ਥੱਦੀਆਂ 500-500 ਦੀਆਂ।
ਕਰੋ ਫੋਨ ਇਹਨੂੰ।
ਆ ਜਾ, ਉਹ ਦਵਾ ਸੱਟ ਹੁਣ ਜਦੋਂ ਫੜੀ ਅਸੀਂ ਤਾਂ ਪੈਸੇ ਕੱਢੇ, ਉੱਥੇ ਸਿੱਟ ਦਿੱਤੇ ਬੱਸ 'ਚ।
ਲਫਾਫਾ ਇੱਥੋਂ ਫੜ ਦਿੱਤਾ।
ਆਹ ਲਫਾਫਾ ਪਾੜਦਾ ਅੰਕਲ ਉਹਨਾਂ ਦਾ।
ਮਿਲ ਗਿਆ, ਹੁਣ ਮਿਲ ਗਿਆ।
ਆਹੋ, ਮੈਂ ਕੁਦਰਤੀ ਬੱਸ ਰਕਾ, ਮੈਂ ਕਿਹਾ ਉਹ ਮੈਂ ਦੇਖ ਲਿਆ।
ਨਹੀਂ ਦੇਖ ਲਿਆ। ਮੁੰਡੇ ਨੇ ਦੇਖ ਲਿਆ।
ਉਹ ਮੈਂ ਇਹਦੇ ਹੱਥ 'ਚ ਤੇ ਇਹ ਲੁਕਾਉਂਦੀ ਸੀ, ਦਵਾ ਸੱਟ ਇਕੱਠੇ ਕਰਦੀ ਸੀ।
ਹੈਗਾ ਚੌਂਕੀ ਦਾ ਨੰਬਰ ਲਾਇਆ ਕਿਸੇ ਨੇ?
ਆ ਅੰਕਲ ਹੁਣ ਆ ਬਲੇਡ ਮਾਰੇ ਨੇ।
ਪੈਸੇ ਬਚ ਗਏ।
ਪੈਸੇ ਇਹਦੇ ਹੱਥ 'ਚ ਸੀ, ਕੱਢ ਕੇ ਲੈ ਗਈ। ਉਹ ਮੈਂ ਇਹਦੇ ਹੱਥ 'ਚ ਪਹਿਲੇ ਉੱਤਰ ਲੱਗੀ ਤੇ ਦੇਖ ਲਏ। ਹਾਂ, ਹਾਂ, ਇਹਨੇ ਹੁਣ ਸਿੱਟੇ। ਦਵਾ ਸੱਟ ਇਹਨੇ ਪੈਰਾਂ 'ਚ ਸਿੱਟਤੇ ਉੱਥੇ ਬੱਸ 'ਚ।
ਪੁਲਿਸ ਦੇ ਹਵਾਲੇ ਕਰੋ।
ਪੁਲਿਸ ਬੁਲਾ, ਪੁਲਿਸ ਬੁਲਾ।